ਜਿਹੜੀਆਂ ਸਾਡੇ ਪਿੰਡ ਰਾਤ ਨਾ ਜੀ 12-13 ਮੋਟਰਾਂ ਨੇ ਤਕਰੀਬਨ, ਕੋਈ 12-13 ਮੋਟਰਾਂ ਤੇ ਜਿਹੜਾ ਵੀ ਕੋਈ ਸਮਾਨ, ਕਿਸੇ ਦਾ ਪੰਪ ਵਗੈਰਾ ਜੀ, ਕਿਸੇ ਦੀ ਕੋਈ ਨਿੱਕੀ ਮੋਟੀ ਚੀਜ਼ ਉਹਨਾਂ ਦੇ ਹੱਥ ਲੱਗੀ, ਉਹਨਾਂ ਨੇ ਜਮਾਂ ਸਫਾਇਆ ਕਰਤਾ। ਜਿਹੜਾ ਇਹਨਾਂ ਨੇ ਸਫਾਇਆ ਕਰਿਆ ਜੀ, ਉਹਦੇ ਵਿੱਚ ਕਿਸੇ ਦਾ ਕੋਈ ਗ੍ਰਿਪ ਨਹੀਂ ਛੱਡਿਆ, ਕੋਈ ਕੇਬਲ ਨਹੀਂ ਛੱਡੀ, ਕੋਈ ਸਪਰੇਅ ਪੰਪ ਵਾਲੇ ਦਾ ਜਿਹੜਾ ਕੋਈ ਵੀ ਉਹਨਾਂ ਨੂੰ ਸਮਾਨ ਮਿਲਿਆ ਲੁੱਟ ਕੇ ਲੈ ਗਏ ਜੀ। ਬਾਕੀ ਜਿਹੜੇ ਲੁਟੇਰੇ ਨੇ, ਇਹਨਾਂ ਦੀਆਂ ਬਹੁਤ ਜ਼ਿਆਦਾ ਦਹਿਸ਼ਤ ਆ ਇਹਨਾਂ ਦੀ। ਇਹ ਇਕੱਲੀ ਸਾਨੂੰ ਚੋਰੀ ਜਿਹੜੀ ਕਰਕੇ ਲਿਜਾਂਦੇ ਨੇ ਉਹਦਾ ਡਰ ਘੱਟ ਆ, ਇਹ ਸਾਡੇ ਕੱਲ੍ਹ ਨੂੰ ਜਿਹੜੇ ਨੌਕਰ ਵਗੈਰਾ ਨੇ, ਅਸੀਂ ਇਕੱਲੇ ਇਕਲਾਪੇ ਬੰਦੇ ਆਉਂਦੇ ਹਾਂ, ਉਹਨਾਂ ਦਾ ਨੁਕਸਾਨ ਵੀ ਕਰ ਸਕਦੇ ਨੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਇੰਨੇ ਇਹਨਾਂ ਦੇ ਲੋਕਾਂ ਦੇ ਹੌਸਲੇ ਬੁਲੰਦ ਨੇ, ਇਹਨਾਂ ਦੇ ਕਿਸੇ ਲੋਟ ਨੱਥ ਪਾਈ ਜਾਵੇ, ਇਹਨਾਂ ਨੂੰ ਕਾਬੂ ਕਰਕੇ ਸਾਡੇ ਸਾਹਮਣੇ ਖੜਾਇਆ ਜਾਵੇ ਵੀ ਆਹ ਬੰਦੇ ਨੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਤਫਤੀਸ਼ ਕਰਕੇ ਤੁਹਾਨੂੰ ਸਾਰਾ ਡੂੰਘਾਈ ਨਾਲ ਇਹਦੀ ਤੁਸੀਂ CID ਆ, CID ਵਾਲਿਆਂ ਨੂੰ ਪਤਾ ਕਰਕੇ ਜਿੱਥੇ ਵੀ ਕੋਈ ਕਬਾੜੀਆਂ ਦਾ ਮਾਲ ਜਾਂਦਾ, ਕਬਾੜੀਆਂ ਨਾਲ ਸੰਪਰਕ ਕਰਕੇ ਅਸੀਂ ਆਪਦੇ ਵੱਲੋਂ ਇਹਨਾਂ ਨੂੰ ਲਿਖਤੀ ਹਦਾਇਤ ਵੀ ਦਿੱਤੀ ਆ, ਦਰਖਾਸਤ ਵੀ ਦਿੱਤੀ ਆ। ਅਤੇ ਬਾਕੀ ਸਾਰਾ ਨਗਰ ਸਾਡਾ ਜਿੰਨੀਆਂ ਮੋਟਰਾਂ ਵਾਲੇ ਆ ਅਸੀਂ ਉਰੇ ਖੜ੍ਹੇ ਹਾਂ ਵੀ ਸਾਡਾ ਬਹੁਤ ਨੁਕਸਾਨ ਹੋਇਆ। ਇਕੱਲਾ ਸਾਡੇ ਪਿੰਡ 'ਚ ਨਹੀਂ ਹੋ ਰਿਹਾ, ਬਹੁਤ ਜੰਗੀ ਪੱਧਰ 'ਤੇ ਨੁਕਸਾਨ ਹੋ ਰਿਹਾ। ਬਾਕੀ ਜਿੱਦਣ ਦੀ ਇਹ ਸਰਕਾਰ ਆਈ ਆ, ਕ੍ਰਾਈਮ ਵੱਧ ਰਿਹਾ, ਘਟਣ ਦੀ ਬਜਾਏ ਬਹੁਤ ਵੱਡਾ ਕ੍ਰਾਈਮ ਹੋ ਰਿਹਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸਰਕਾਰਾਂ ਨੇ ਸਾਡੇ ਕਿਸਾਨਾਂ ਵੱਲ ਧਿਆਨ ਦੇਣ। ਕਿਸਾਨ ਪਹਿਲਾਂ ਹੀ ਡੁੱਬਿਆ ਪਿਆ, ਹਰੇਕ ਕਿਸਾਨ ਦਾ ਰਾਤ 20-20 30-30 ਹਜ਼ਾਰ ਦਾ ਨੁਕਸਾਨ ਹੋ ਗਿਆ। ਕਿਸੇ ਦੀ ਮੱਕੀ ਭਰਨ ਵਾਲੀ ਆ, ਕਿਸੇ ਦਾ ਬਰਸੀਨ ਭਰਨ ਵਾਲਾ, ਜਦ ਮੋਟਰਾਂ 'ਤੇ ਆਇਆ ਤਾਂ ਉੱਥੇ ਮੋਟਰ 'ਤੇ ਇੱਕ ਕੱਖ ਵੀ ਨਹੀਂ ਰਿਹਾ। ਜ਼ਿਮੀਂਦਾਰ ਆ ਕੇ ਇੱਕ ਬਹੁਤ ਪਰੇਸ਼ਾਨੀ 'ਚ ਪੈ ਗਿਆ। ਅੱਜ ਜਿਹੜੇ ਅਸੀਂ ਜ਼ਿਮੀਂਦਾਰਾਂ ਦੱਸੋ 20-20 30-30 ਹਜ਼ਾਰ ਦਾ ਸਮਾਨ ਸਾਨੂੰ ਲਿਆਉਣਾ ਪੈ ਗਿਆ, ਉਹ ਲਿਆ ਕੇ ਅਸੀਂ ਪਾ ਦਾਂਗੇ, ਸਾਨੂੰ ਕੱਲ੍ਹ ਦੀ ਰਾਤ ਦੀ ਫੇਰ ਸੋਚ ਆ ਵੀ ਸਾਡੀ ਰਾਖੀ ਕੌਣ ਕਰੂਗਾ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਬੇਨਤੀ ਇਹੀ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਲੋਕਾਂ ਨੂੰ ਫੜ ਕੇ ਤੁਸੀਂ 5-7 ਦਿਨਾਂ ਬਾਅਦ ਫੇਰ ਛੱਡ ਦਿੰਦੇ ਹੋ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਪੱਕੀ ਨੱਥ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਜੇਲ੍ਹਾਂ 'ਚ ਭੇਜਿਆ ਜਾਵੇ, ਗਾਹਾਂ ਵਾਸਤੇ ਕੰਮ ਨਾ ਹੋਵੇ। ਅਸੀਂ ਇਹ ਬੇਨਤੀ ਕਰਦੇ ਹਾਂ। SHO ਸਾਹਿਬ ਨੂੰ ਸਵੇਰੇ ਫੋਨ ਕਰਿਆ ਤੀ, ਉਹਨੇ ਮੇਰੇ ਫੋਨ 'ਤੇ ਸਰਦਾਰ ਰਜਿੰਦਰ ਸਿੰਘ ਜੀ ASI ਦੀ ਡਿਊਟੀ ਲਾਈ, ਇਹਨਾਂ ਨੇ ਅਫਸਰਾਂ ਨੇ ਆ ਕੇ ਮੌਕਾ ਦੇਖਿਆ। ਮੌਕਾ ਦੇਖ ਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਾਡੀਆਂ ਜਿਹੜੀਆਂ ਚੋਰੀਆਂ ਨੇ ਕਢਾਈਆਂ ਜਾਣ, ਚੋਰੀਆਂ ਕਢਾ ਕੇ ਚੋਰਾਂ ਨੂੰ ਸਾਡੇ ਸਾਹਮਣੇ ਕੀਤਾ ਜਾਵੇ। ਇਹਨਾਂ ਨੇ ਚੋਰੀ ਸ਼ੁਰੂ ਕਰੀ ਆ ਜੀ ਗਗਨਦੀਪ ਸਿੰਘ ਆ, ਜੈਬ ਸਿੰਘ ਦਾ ਲੜਕਾ, ਉਦੋਂ ਮੱਘਰ ਸਿੰਘ ਜੋਗਿੰਦਰ ਸਿੰਘ ਦਾ ਜੀ, ਅੰਮ੍ਰਿਤ ਸਿੰਘ ਬੁੱਧ ਸਿੰਘ ਦਾ, ਬਲਵਿੰਦਰ ਸਿੰਘ ਕਰਨੈਲ ਸਿੰਘ ਦਾ, ਅਤੇ ਦੋ ਮੋਟਰਾਂ ਖੇਮ ਸਿੰਘ ਦੀਆਂ ਨੇ ਜੀ, ਇੱਕ ਮੋਟਰ ਕੁਲਵੰਤ ਸਿੰਘ ਕੱਲਾ ਮਾਜਰਾ ਦੀ ਆ ਜੀ, ਦੋ ਮੋਟਰਾਂ ਨਰਮਾਣਾ ਨਿਰਮਲ ਸਿੰਘ ਦੀਆਂ ਨੇ ਜੀ, ਇੱਕ ਮੋਟਰ ਮੱਖਣਜੀਤ ਸਿੰਘ ਦੀ ਆ ਜੀ, ਇੱਕ ਮੋਟਰ ਫਿਰ ਅੰਮ੍ਰਿਤਪਾਲ ਬੁੱਧ ਸਿੰਘ ਦੀ ਆ ਜੀ। ਸਾਡੀਆਂ 11 ਮੋਟਰਾਂ ਦੇ ਚੋਰੀ ਹੋਈ ਆ ਜੀ ਰਾਤ। ਇੱਕ ਰਾਤ 'ਚ ਚਾਰੇ 11 ਮੋਟਰਾਂ ਦੇ ਜਿਹੜਾ ਕਿਸੇ ਦਾ ਕੋਈ ਸਪਰੇਅ ਪੰਪ ਪਿਆ ਸੀ ਉਹਦੇ ਵਿੱਚ ਉਹਨਾਂ ਨੇ ਕੋਈ ਤਾਂਬੇ ਦੀ ਚੀਜ਼ ਵੀ ਨਹੀਂ ਛੱਡੀ ਜੀ। ਜਿਹੜਾ ਟੋਟਲ ਸਮਾਨ ਸੀ ਸਾਰਾ ਚੱਕ ਕੇ ਲੈ ਗਏ। ਹਰੇਕ ਕਿਸਾਨ ਦਾ 20 ਤੋਂ 30 ਹਜ਼ਾਰ ਦਾ ਨੁਕਸਾਨ ਰਾਤ ਰਾਤ ਹੋਇਆ ਜੀ। ਸਾਡੀਆਂ ਘੱਟੋ ਘੱਟ 2 ਲੱਖ ਦਾ ਨੁਕਸਾਨ ਰਾਤ ਰਾਤ ਹੋ ਗਿਆ ਜੀ।
ਸਾਡੀ ਜੀ ਇੱਕ ਦੋ ਸਾਡੀਆਂ ਦੋ ਮੋਟਰਾਂ ਚੱਕ ਕੇ ਲੈ ਗਏ ਜੀ।
ਦੋ
ਨਾਲੇ ਮੇਰਾ ਅਭੈ ਪ੍ਰਤਾਪ ਸਿੰਘ ਨਾਮ ਆ ਜੀ। ਨਾਲੇ ਕਿਹੜੀਆਂ ਸਪਰੇਅ ਵਾਲੇ ਪੰਪਾਂ ਚੋਂ ਪਿੱਤਲ ਦੀਆਂ ਚੀਜ਼ਾਂ ਚੱਕ ਕੇ ਲੈ ਗਏ ਜੀ। ਨਾਲੇ ਦੋ ਸਾਡੀਆਂ ਦੋ ਮੋਟਰਾਂ ਉਹ ਸਾਰੀਆਂ ਖਾਲੀ।
ਕੇਬਲਾਂ ਕੇਬਲਾਂ।
ਸਾਡੇ ਇਲਾਕੇ 'ਚ ਥੋੜ੍ਹਾ ਜਿਹਾ ਜਦੋਂ ਜੀ ਇਹੋ ਜਿਹੀ ਕੋਈ ਕੰਮ ਹੁੰਦਾ ਹੈਗਾ ਨਾ, ਕੋਈ ਜਾਣ ਬੁੱਝ ਕੇ ਕੋਈ ਸ਼ਰਾਰਤੀ ਅਨਸਰ, ਇਹ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਬਾਹਰ ਗਏ ਹੋਏ ਨੇ, ਉਹ ਰਾਤ ਬਰਾਤੇ ਸਾਡਾ ਇੰਨਾ ਨੁਕਸਾਨ ਕਰਕੇ ਜਾਂਦੇ ਨੇ। ਹੁਣ ਸਾਡੀਆਂ 10-12 ਮੋਟਰਾਂ ਦੀਆਂ ਆਪਦੇ ਪਰਿਵਾਰਾਂ ਦੀਆਂ ਲਵੇ ਲਾਉਣੇ, ਉਹਨਾਂ ਦੇ ਸਟਾਰਟਰ, ਉਹਨਾਂ ਦੀ ਤਾਰ ਜਿੱਥੇ ਜਿੱਥੇ ਤਾਂਬਾ ਤੀ ਕੋਈ ਪੰਪ ਨਹੀਂ ਛੱਡਿਆ ਉਹਨਾਂ ਨੇ, ਅਤੇ ਉਹ ਸਭ ਕੁਝ ਜਿੰਨਾ ਉਹਨਾਂ ਤੋਂ ਕਰਿਆ ਗਿਆ ਉਨਾ ਉਹ ਉਰੋਂ ਚੋਰੀ ਕਰਕੇ ਲੈ ਗਏ। ਉਹ ਕਿਸਾਨ ਕਿੱਥੋਂ ਜਿਉਂਦਾ ਰਹੂਗਾ? ਕੀ ਕਿਸਾਨ ਇਹ 'ਤੇ ਕੋਈ ਸਰਕਾਰ ਅੱਜ ਦੀਆਂ ਸਾਤੋਂ ਵੋਟਾਂ ਮੰਗਦੇ ਨੂੰ ਸਾਡਾ ਹੱਲ ਕਰਕੇ ਦੇਣਗੀਆਂ? ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਹੱਲ ਕਰੋ, ਅਸੀਂ ਵੋਟਾਂ ਤਾਂ ਪਾਵਾਂਗੇ। ਕਿਸਾਨ ਤਾਂ ਮਰਿਆ ਪਿਆ ਪਹਿਲਾਂ ਹੀ, ਕਿੱਥੋਂ ਬਚਾਉਣਾ ਚਾਹੁੰਦੇ ਹੋ ਸਾਨੂੰ ਤੁਸੀਂ? ਧੰਨਵਾਦ। ਆਜੋ।
ਵੀਰ ਜੀ, ਮੈਂ ਨਾ ਇੱਥੋਂ ਥਾਣੇ ਸਦਰ ਨਾਭੇ ਤੋਂ ਪੈਟਰੋਲਿੰਗ ਵਾਸਤੇ ਜਿਹੜੇ ਮਾੜੇ ਭੈੜੇ ਪੁਲਿਸ ਤੁਰੇ ਫਿਰਦੇ ਨੇ, ਉਹਨਾਂ ਦੀ ਤਲਾਸ਼ ਵਾਸਤੇ ਤੁਰੇ ਫਿਰਦੇ ਸੀ ਅਸੀਂ ਇਲਾਕੇ ਦੇ ਵਿੱਚ। ਸਾਨੂੰ ਇੱਥੇ ਆ ਕੇ ਪਤਾ ਲੱਗਿਆ, ਵੀਰ ਹੋਣੀ ਮਿਲੇ ਸਰਦਾਰ ਨਿਰਮਲ ਸਿੰਘ ਜੀ ਵੀ ਕਈ ਨਾਭੇ, ਉਹਨਾਂ ਨੇ ਦੱਸਿਆ ਵੀ ਇੱਥੇ ਸਾਡੇ ਪਿੰਡ ਦੀਆਂ ਮੋਟਰਾਂ ਤੋਂ ਬਿਜਲੀ ਦੀਆਂ ਤਾਰਾਂ, ਮੋਟਰ ਦੀਆਂ ਤਾਰਾਂ ਤੇ ਪੱਖੇ ਵਗੈਰਾ ਕੋਈ ਰਾਤ ਤੋੜ ਕੇ ਖੋਲ੍ਹ ਕੇ ਲੈ ਗਿਆ, ਮੋਟਰਾਂ ਵੀ ਵੱਢ ਕੇ ਲੈ ਗਏ, ਸੌਰੀ ਤਾਰਾਂ, ਮੋਟਰਾਂ ਦੀਆਂ ਤਾਰਾਂ ਵੱਢ ਕੇ ਲੈ ਗਏ। ਪਰ ਇਹਨਾਂ ਨੂੰ ਕਹਿੰਦੇ ਸਾਨੂੰ ਸ਼ੱਕ ਕਿਸੇ 'ਤੇ ਨਹੀਂ, ਅਸੀਂ ਤਲਾਸ਼ ਕਰ ਰਹੇ ਹਾਂ। ਜੇਕਰ ਦਰਖਾਸਤ ਇਹਨਾਂ ਨੇ ਦਿੱਤੀ, ਇਹ ਕਹਿੰਦੇ ਫਿਲਹਾਲ ਅਸੀਂ ਅਜੇ ਕੋਈ ਕਾਰਵਾਈ ਨਹੀਂ ਕਰਾਉਣੀ, ਵੀ ਬੰਦੇ ਫੜ ਕੇ ਫੇਰ ਹੀ ਕੋਈ ਕਾਰਵਾਈ ਕਰਾਵਾਂਗੇ। ਇਹ ਕਹਿੰਦੇ ਅਸੀਂ ਵੀ ਪਤਾ ਕਰ ਰਹੇ ਹਾਂ ਤੇ ਤੁਸੀਂ ਪਤਾ ਕਰੋ। ਅਸੀਂ ਆਪਣੇ ਤੌਰ 'ਤੇ ਪਤਾ ਕਰਾਂਗੇ, ਦੇਖਦੇ ਹਾਂ ਜੇ ਕੋਈ ਉਹ ਹੋਊਗਾ, ਜੇ ਉੱਥੇ ਵੀ ਕਲੂ ਮਿਲਿਆ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਇਹ ਦੱਸ ਰਹੇ ਨੇ 10 ਦੇ ਕਰੀਬ ਮੋਟਰ ਦੱਸ ਰਹੇ ਨੇ। ਬਿਲਕੁਲ ਨਹੀਂ ਕਿਸੇ ਦਾ ਬੁਲੰਦ ਹੋਣ ਦੇ ਹੌਸਲਾ, ਕਾਨੂੰਨ ਆਪਣਾ ਕੰਮ ਨਾਲ ਨਾਲ ਕਰੀ ਜਾ ਰਿਹਾ। ਅਸੀਂ ਇਹਨਾਂ ਦਾ ਪਤਾ ਕਰਕੇ ਚੋਰਾਂ ਦਾ ਪਰਚਾ ਦੇ ਕੇ ਜੋ ਬਣਦੀ ਉਹ ਸਜ਼ਾ ਇਹਨਾਂ ਨੂੰ ਦਵਾਵਾਂਗੇ।